ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਜ਼ਮੀਨ ਲੈਣ ਦੀ, ਵੋਟਰ ਬਣਨ ਦੀ ਔਰ ਸਰਕਾਰੀ ਨੌਕਰੀਆਂ ਦੀ ਆਗਿਆ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਹਿਮਾਚਲ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਇਆ, ਹੁਣ ਤਾਜ਼ਾ ਕਾਨੂੰਨ ਉੱਤਰਾਖੰਡ ਨੇ ਬਣਾਇਆ, ਗੁਜਰਾਤ ਵਿੱਚ ਪਹਿਲਾਂ ਹੀ ਸੀ, ਰਾਜਸਥਾਨ ਵਿੱਚ ਆਪਾਂ ਜ਼ਮੀਨ ਨਹੀਂ ਲੈ ਸਕਦੇ, ਤੇ ਪੰਜਾਬ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਮੇਰੀ ਸਮਝ ਤੋਂ ਬਾਹਰ ਹੈ। ਤੇ ਗੈਰ ਪੰਜਾਬੀਆਂ ਦੀ ਜਿਹੜੀ ਰੈਂਡਮ ਐਂਟਰੀ ਹੈ, ਉਹ ਬੰਦ ਕੀਤੀ ਜਾ ਸਕੇ। ਸਾਡੇ ਵੱਲੋਂ ਜਿਹੜੇ ਹਾੜੀ ਸਾਉਣੀ ਦੇ ਫਸਲਾਂ ਤੇ ਮਿਹਨਤ ਕਰਦੇ ਨੇ, ਉਹ ਜੀ ਸਦਕੇ ਪੰਜਾਬ ਚ ਆਉਣ, ਮਿਹਨਤ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰਾਂ ਨੂੰ ਪਾਲਣ। ਔਰ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਅਸੀਂ ਕੰਪਲੀਟ ਬੈਨ ਚਾਹੁੰਦੇ ਹਾਂ। ਅਸੀਂ ਕਹਿੰਦੇ ਕਿ ਸਿਰਫ ਇੱਕ ਲਾਅ ਬਣਾ ਦਿਓ, ਜਿਹੜਾ ਵੀ ਉਹ ਸ਼ਰਤਾਂ ਪੂਰੀਆਂ ਕਰਕੇ ਆਵੇ, ਉਹ ਜੀ ਸਦਕੇ ਪੰਜਾਬ ਦੇ ਵਿੱਚ ਚਾਹੇ ਇੰਡਸਟਰੀ ਲਾਵੇ, ਚਾਹੇ ਵੋਟਰ ਬਣੇ, ਚਾਹੇ ਮਾਲਕ ਬਣੇ, ਚਾਹੇ ਸਰਕਾਰੀ ਨੌਕਰੀ ਲਵੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਪਰ ਬਿਨਾਂ ਸ਼ਰਤ ਤੋਂ ਜਿਹੜੇ ਲੋਕੀ ਆ ਰਹੇ ਨੇ, ਔਰ ਜਿਹੜਾ ਇਹ ਕਹਿੰਦੇ ਆਪਣੇ ਕੁਝ ਲੋਕ ਕਿ ਜੀ ਕੈਨੇਡਾ ਨੇ ਵੀ ਤਾਂ ਲੋਕਾਂ ਨੂੰ ਇਜਾਜ਼ਤ ਦਿੱਤੀ। ਪਹਿਲੀ ਗੱਲ ਤਾਂ ਸ਼ਰਤਾਂ ਦੇ ਨਾਲ ਕੀਤੀ, ਕਾਨੂੰਨ ਬਣਾ ਕੇ ਕੀਤੀ ਹੈ। ਅਗਰ ਤੁਸੀਂ ਮੇਰੇ ਨਾਲ ਇਸ ਮੁੱਦੇ ਦੇ ਉੱਤੇ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਔਰ ਗਵਰਨਮੈਂਟ ਤੇ ਪ੍ਰੈਸ਼ਰ ਬਣਾਉਣ ਵਾਸਤੇ 1-1, 2-2 ਮਿੰਟ ਦੀ ਵੀਡੀਓ ਸਾਰੇ ਪੰਜਾਬ ਦੇ ਵਿੱਚੋਂ ਬਣਾ ਕੇ ਸਰਕਾਰ ਦੇ ਕੰਨਾਂ